ਅੱਜ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਬ੍ਰਿਸਬੇਨ ਆਸਟ੍ਰੇਲੀਆ ਦੇ ਵਿੱਚ ਜਿਹੜਾ ਟ੍ਰੇਨ ਦਾ ਸਫ਼ਰ ਆ ਉਹ ਕਿਵੇਂ ਕਰਦੇ ਆ ਅਤੇ ਕਿੰਨਾ ਸਸਤਾ। ਪੰਜਾਹ ਪੈਸੇ ਜਿਹਨੂੰ ਆਪਾਂ ਕਹਿ ਲਓ, ਇੱਥੇ ਸਾਡੇ ਪੰਜਾਹ ਸੈਂਟ ਕਹਿੰਦੇ ਆ, ਉਹਦੀ ਦੋ ਘੰਟਿਆਂ 'ਚ ਤੁਹਾਨੂੰ ਟਿਕਟ ਮਿਲੂਗੀ। ਜਿੱਥੋਂ ਤੱਕ ਉਹ ਟ੍ਰੇਨ ਜਾਂਦੀ ਆ, ਉਹ ਮੰਨ ਲਓ ਦੋ ਘੰਟਿਆਂ ਦੇ ਵਿੱਚ ਵਿੱਚ ਤੁਸੀਂ ਕੁਈਨਜ਼ਲੈਂਡ 'ਚੋਂ ਸਫ਼ਰ ਕਰ ਸਕਦੇ ਹੋ। ਅਤੇ ਮੰਨ ਲਓ ਇਹ ਕਹਿ ਲਓ ਵੀ ਮੁਫਤ ਵਾਲੀ ਗੱਲ ਆ, ਕਿਉਂਕਿ ਜਿਵੇਂ ਆਪਣੇ ਮੁਫਤ ਵਾਲਾ ਉਹ ਆਧਾਰ ਕਾਰਡ ਦੇ ਜਾਂ ਹੋਰ ਲਾਲਚ ਦੇ ਕੇ ਲੋਕਾਂ ਨੂੰ, ਮੰਨ ਲਓ ਕੀ ਕਵਾਂ, ਛੋਟਾ ਦਿਖਾਉਣਾ ਤਾਂ ਕਹਿ ਨਹੀਂ ਸਕਦਾ, ਅਤੇ ਪਰ ਇੱਥੇ ਸਾਰਿਆਂ ਨੂੰ ਜੇ ਸਹੂਲਤਾਂ ਮਿਲਦੀਆਂ ਤਾਂ ਉਹ ਕਿਵੇਂ ਮਿਲਦੀਆਂ, ਉਹ ਤੁਹਾਨੂੰ ਮੈਂ ਦਿਖਾਉਂਦਾ। ਇਹ ਸਾਰੇ ਟਾਈਮ ਆ, ਕਿਹੜੇ ਕਿਹੜੇ ਟਾਈਮ ਜਾਂਦੇ ਆ, ਮਿੰਟ ਮਿੰਟ ਦੀ ਅਪਡੇਟ ਆ, ਸਕਿੰਟ ਸਕਿੰਟ ਦੀ ਅਪਡੇਟ ਆ ਸਾਰੀ। ਅਤੇ ਹੁਣ ਤੁਹਾਨੂੰ ਮੈਂ ਦਿਖਾਉਂਦਾ ਕਿ ਤੁਹਾਨੂੰ ਕਿਸੇ ਨੂੰ ਦੱਸਣ ਪੁੱਛਣ ਦੀ ਲੋੜ ਨਹੀਂ। ਅਤੇ ਆ ਟਿਕਟਾਂ ਵਾਲੀ ਹੈਗੀ ਆ, ਅਸੀਂ ਮੰਨ ਲਓ ਗਰੁੱਪ ਟਿਕਟ ਲੈਣੀ ਆ, ਆਹ ਲੈ, ਫਿਰ ਇੱਕ ਅਡਲਟ ਇੱਕ ਚਾਈਲਡ, ਕਨਫਰਮ ਬਾਏ ਨੇਮ, ਆਪਾਂ ਜਾਣਾ ਕਲੰਗਰ। ਹੁਣ ਆਪਾਂ ਇੱਥੇ ਪੈਸੇ ਪਾ ਦਿੰਦੇ ਹਾਂ। ਇਹ ਫੇਰ ਵਾਪਸ ਚਲੇ ਗਏ। ਬਾਏ। ਥੱਲੇ ਹੁਣ ਇਹਦੀ ਆਹ ਟਿਕਟ ਆ ਗਈ ਆ, ਤੁਹਾਨੂੰ ਦਿਖਾਉਣਾ ਮੈਂ। ਜਿਵੇਂ ਤਿੰਨ ਇਕਿਆਲੀ ਤੇ ਲਈ ਹੈ ਅਤੇ ਪੰਜ ਇਕਿਆਲੀ ਤੱਕ ਇਹ ਵੈਲਿਡ ਆ। ਉਸ ਤੋਂ ਬਾਅਦ ਤੁਹਾਨੂੰ ਮੈਂ ਅੰਦਰੋਂ ਦਿਖਾਉਣਾ ਸਟੇਸ਼ਨ ਦਿਓ। ਇੱਦਾਂ ਟਿਕਟ ਦਿਖਾਉਣੀ ਪੈਂਦੀ ਆ। ਇਨਸਾਈਡ ਤੋਂ ਇਹ ਟ੍ਰੇਨ ਸਟੇਸ਼ਨ ਆ ਤੇ ਬਹੁਤ ਬਹੁਤ ਹੀ ਵੱਡਾ ਸਟੇਸ਼ਨ ਆ, ਮੇਨ ਸਟੇਸ਼ਨ ਆ ਬ੍ਰਿਸਬੇਨ ਦਾ। ਅਤੇ ਜਿਵੇਂ ਕਹਿ ਲਓ ਵੀ ਇੱਕ ਗੱਡੀ ਆਉਂਦੀ ਹੈ, ਇੱਕ ਜਾਂਦੀ ਹੈ। ਜੰਕਸ਼ਨ ਰੇਲਾਂ ਦਾ ਆਪਾਂ ਨਾਂ ਸੁਣਿਆ ਸੀ ਬਠਿੰਡੇ, ਉਹੀ ਹਾਲ ਇੱਥੇ ਆ। ਇੱਕ ਗੱਡੀ ਆਉਂਦੀ ਆ, ਇੱਕ ਜਾਂਦੀ ਆ। ਜਿਵੇਂ ਇੱਥੇ ਪਲੇਟਫਾਰਮ ਨੰਬਰ ਲਿਖੇ ਹੁੰਦੇ ਆ, ਆਪਾਂ ਛੇ 'ਤੇ ਜਾਣਾ ਅਤੇ ਆਪਾਂ ਆਪਦੇ ਪਲੇਟਫਾਰਮ 'ਤੇ ਆ ਗਏ ਹਾਂ ਤੇ ਕੁਛ ਚਿਰ ਆਪਾਂ ਵੇਟ ਕਰ ਰਹੇ ਹਾਂ।
Yeah.
ਹੂੰ ਯਾ
Sure.
Sarjot. ਇਹ ਅੱਜ ਆਪਣੇ ਟ੍ਰੇਨ ਸਫ਼ਰ ਦੀ ਵੀਡੀਓ ਸੀ। ਅਸੀਂ ਘਰਾਂ ਨੂੰ ਚੱਲੇ ਹਾਂ ਤੇ ਆਪਾਂ ਇਹਨਾਂ ਤੋਂ ਬੰਦ ਕਰਦੇ ਹਾਂ। ਜਿੰਨੇ ਵੀ ਤੁਸੀਂ Surjit Bajakhana ਵੀਡੀਓ ਦੇਖਦੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਧੰਨਵਾਦ।